ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਟੈਕਸਟ ਬੁੱਕ ਤੋਂ ਮੈਥ ਕਰਨਾ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਬੇਟਾ ਆਪਾਂ ਇੱਕ ਦਸ਼ਮਲਵ ਤਿੰਨ ਅਭਿਆਸ ਦੇ ਉੱਤੇ, ਜੋ ਕਿ ਸੰਖਿਆਵਾਂ ਦੇ ਉੱਤੇ ਹੈਗੀ ਹੈ, ਪਹੁੰਚ ਗਏ ਹਾਂ। ਤਾਂ ਆਪਾਂ ਬੇਟਾ ਇਹਦੇ ਸਵਾਲ ਆ ਜਿਹੜੇ ਕਰਾਂਗੇ, ਧਿਆਨ ਦੇ ਨਾਲ ਦੇਖੋ। ਕਹਿੰਦਾ ਖਾਲੀ ਸਥਾਨ ਵਿੱਚ ਆ ਬੇਟਾ ਹੁੰਦਾ ਲੈਸ ਦੈਨ ਗ੍ਰੇਟਰ ਦੈਨ ਦਾ ਸਾਈਨ ਹੁੰਦਾ, ਵੱਡੀ ਹੈ ਜਾਂ ਛੋਟੀ ਹੈ ਸੰਖਿਆ। ਤਾਂ ਆਪਾਂ ਪਹਿਲਾਂ ਵੀ ਸਵਾਲ ਕੀਤੇ ਸੀ, ਐਰੋ ਦਾ ਮੂੰਹ ਜਿੱਧਰਲੇ ਪਾਸੇ ਨੂੰ ਬੰਦ ਹੁੰਦਾ ਉਸ ਪਾਸੇ ਸੰਖਿਆ ਛੋਟੀ ਹੁੰਦੀ, ਜਿਹੜੇ ਪਾਸੇ ਐਰੋ ਦਾ ਮੂੰਹ ਖੁੱਲ੍ਹਾ ਹੁੰਦਾ ਉਸ ਪਾਸੇ ਸੰਖਿਆ ਵੱਡੀ ਹੁੰਦੀ। ਤੇ ਆਹ ਬਰਾਬਰ ਦਾ ਚਿੰਨ੍ਹ, ਠੀਕ ਹੈ, ਕਹਿੰਦਾ ਆਹ ਐਰੋ ਦੇ ਚਿੰਨ੍ਹ ਜਾਂ ਬਰਾਬਰ ਦਾ ਚਿੰਨ੍ਹ ਭਰਨਾ ਆ। ਤਾਂ ਆਪਾਂ ਬੇਟਾ ਆਹ ਰਕਮ ਪੜ੍ਹਦੇ ਹਾਂ। ਮੈਂ ਤੁਹਾਨੂੰ ਦੱਸਿਆ ਸੀ ਤਿੰਨਾਂ ਤੋਂ ਬਾਅਦ ਕੌਮੇ ਲਾ ਲਓਗੇ, ਰਕਮ ਪੜ੍ਹਨੀ ਸੌਖੀ ਹੋ ਜਾਂਦੀ ਹੈ। ਇਹ ਹੈਗੀ ਅੱਠ ਹਜ਼ਾਰ ਬਹੱਤਰ, ਇਹ ਹੈਗੀ ਇੱਕ ਹਜ਼ਾਰ ਅੱਠ ਸੌ ਬਹੱਤਰ। ਤਾਂ ਬੇਟਾ ਇਹ ਇੱਕ ਹਜ਼ਾਰ ਅੱਠ ਸੌ ਬਹੱਤਰ ਹੈ, ਅੱਠ ਹਜ਼ਾਰ ਬਹੱਤਰ ਹੈ, ਇਹਦਾ ਮਤਲਬ ਆਹ ਰਕਮ ਵੱਡੀ ਹੈ। ਤਾਂ ਸਿੰਪਲ ਜੀ ਗੱਲ ਹੈਗੀ ਬੇਟਾ, ਇੱਧਰਲੇ ਪਾਸੇ ਐਰੋ ਦਾ ਮੂੰਹ ਖੁੱਲ੍ਹਾ ਆਊਗਾ, ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਬੀ ਸਵਾਲ ਆ ਜਿਹੜਾ, ਇਹ ਦੇਖੋ ਨੌ ਹਜ਼ਾਰ, ਇਹ ਬੇਟਾ ਇੱਥੇ ਕੁਛ ਮਿਸਿੰਗ ਹੋਊਗਾ, ਹੈ ਨਾ। ਤਾਂ ਚਲੋ ਆਪਾਂ ਮੰਨ ਲਓ ਜੇ ਆਪਾਂ ਜ਼ੀਰੋ ਭਰ ਲੈਂਦੇ ਹਾਂ ਇੱਥੇ, ਤੇ ਨੌ ਹਜ਼ਾਰ ਅੱਠ ਸੌ ਛੇ, ਛੇ ਹਜ਼ਾਰ ਸੱਤ ਸੌ ਉਣਾਨਵੇਂ। ਤਾਂ ਬੇਟਾ ਕੁਦਰਤੀ ਗੱਲ ਆ, ਆਹ ਵੱਡੀ ਆ ਰਕਮ ਨੌ ਹਜ਼ਾਰ, ਕਿਉਂਕਿ ਤਿੰਨ ਤੋਂ ਬਾਅਦ ਕੌਮਾ ਲਾ ਕੇ ਪੜ੍ਹਨਾ ਹੁੰਦਾ ਆਪਾਂ। ਤਾਂ ਨੌ ਹਜ਼ਾਰ ਅੱਠ ਸੌ ਛੇ ਵੱਡੀ ਆ, ਐਰੋ ਦਾ ਮੂੰਹ ਇੱਧਰਲੇ ਪਾਸੇ ਨੂੰ ਖੁੱਲ੍ਹਾ ਹੋਊ, ਇੱਧਰਲੇ ਪਾਸੇ ਬੰਦ ਆਊਗਾ। ਇਸੇ ਤਰ੍ਹਾਂ ਹੀ ਬੇਟਾ ਇਹਦੇ ਵੀ ਤਿੰਨ ਬਾਅਦ ਕੌਮਾ ਲਾ ਦਿਓ, ਰਕਮ ਪੜ੍ਹਨੀ ਸੌਖੀ, ਫਿਰ ਦੋ ਬਾਅਦ ਆ ਵੀ ਤਿੰਨ ਬਾਅਦ, ਫਿਰ ਦੋ ਬਾਅਦ, ਇੱਦਾਂ ਚੱਲਦਾ, ਠੀਕ ਹੈ। ਇਹ ਬਣ ਗਈ ਰਕਮ ਇੱਕੀ ਹਜ਼ਾਰ ਨੌ ਸੌ ਸੋਲਾਂ, ਇਹ ਬਣ ਗਈ ਉਨੱਤੀ ਹਜ਼ਾਰ ਇੱਕ ਸੌ ਇਕਾਹਠ। ਤਾਂ ਬੇਟਾ ਇੱਕੀ ਨਾਲੋਂ ਉਨੱਤੀ ਹਜ਼ਾਰ ਆਹ ਵਾਲਾ ਪਾਸਾ ਦੇਖੋ ਵੱਡਾ ਆ, ਤਾਂ ਇਹ ਕਿੱਥੇ ਇੱਕੀ ਹਜ਼ਾਰ ਆ, ਕਿੱਥੇ ਉਨੱਤੀ ਹਜ਼ਾਰ ਆ, ਇੱਧਰਲੇ ਪਾਸੇ ਨੂੰ ਐਰੋ ਦਾ ਮੂੰਹ ਖੁੱਲ੍ਹਾ ਲਾਵਾਂਗੇ। ਫਿਰ ਬੇਟਾ ਆ ਗਿਆ ਡੀ ਭਾਗ। ਡੀ ਡੀ ਭਾਗ ਦੇ ਵਿੱਚ ਦੇਖੋ ਇਹ ਤਿੰਨ ਤੋਂ ਬਾਅਦ ਕੌਮਾ ਲਾ ਦਿਓ, ਇਹਦੇ ਵੀ ਤਿੰਨ ਤੋਂ ਬਾਅਦ ਕੌਮਾ ਲਾ ਦਿਓ। ਇਹ ਆ ਗਿਆ ਚਾਲੀ ਹਜ਼ਾਰ ਦੋ ਸੌ ਸੈਂਤੀ, ਇਹ ਆ ਗਿਆ ਬੱਤੀ ਹਜ਼ਾਰ ਦੋ ਸੌ ਚੌਂਤੀ। ਤਾਂ ਬੇਟਾ ਆਹ ਰਕਮ ਵੱਡੀ ਹੈ ਚਾਲੀ ਹਜ਼ਾਰ ਦੋ ਸੌ ਸੈਂਤੀ ਵਾਲੀ, ਠੀਕ ਹੈ। ਚਲੋ ਹੁਣ ਬੇਟਾ ਈ ਭਾਗ ਦੇ ਉੱਤੇ ਆ ਗਏ ਆਪਾਂ। ਤਾਂ ਈ ਭਾਗ 'ਤੇ ਧਿਆਨ ਦੇ ਨਾਲ ਦੇਖੋ, ਇਹ ਹੈਗਾ ਪੈਂਤੀ ਹਜ਼ਾਰ ਤਿੰਨ, ਇਹ ਵੀ ਪੈਂਤੀ ਹਜ਼ਾਰ ਤਿੰਨ ਆ, ਦੋਵੇਂ ਰਕਮਾਂ ਬਰਾਬਰ ਆ, ਤਾਂ ਇੱਥੇ ਆ ਜਾਊਗਾ ਬਰਾਬਰ ਦਾ ਨਿਸ਼ਾਨ। ਅੱਗੇ ਆ ਗਿਆ ਬੇਟਾ ਆ ਤਿੰਨ ਬਾਅਦ ਕੌਮਾ, ਆ ਵੀ ਤਿੰਨ ਬਾਅਦ ਕੌਮਾ, ਇਹ ਹੈਗਾ ਸੱਠ ਹਜ਼ਾਰ ਇੱਕ ਸੌ ਚਾਰ, ਆ ਬਣ ਗਈ ਸੱਠ ਹਜ਼ਾਰ ਇੱਕ ਸੌ ਚਾਲੀ। ਥੋੜ੍ਹਾ ਹੀ ਫਰਕ ਹੈਗਾ, ਪਰ ਬੇਟਾ ਆਹ ਵੱਡੀ ਆ, ਉਹ ਇੱਕ ਸੌ ਚਾਰ ਆ ਸੱਠ ਹਜ਼ਾਰ, ਆ ਸੱਠ ਹਜ਼ਾਰ ਇੱਕ ਸੌ ਚਾਲੀ ਆ। ਇੱਧਰਲੇ ਪਾਸੇ ਐਰੋ ਦਾ ਮੂੰਹ ਖੁੱਲ੍ਹਾ ਲਾ ਦੇਵਾਂਗੇ, ਠੀਕ ਹੈ ਬੇਟਾ। ਤਾਂ ਅੱਗੇ ਬੇਟਾ ਆ ਗਿਆ ਜੀ ਭਾਗ, ਇੱਥੇ ਕੋਮਾ ਲਾਉਂਦੇ ਆ, ਇੱਥੇ ਵੀ ਕੋਮਾ ਲਾਉਂਦੇ। ਇਹ ਬਣ ਗਈ ਬਵੰਜਾ ਹਜ਼ਾਰ ਅੱਠ ਸੌ ਅਠੱਤੀ, ਇਹ ਬਣ ਗਈ ਪੰਤਾਲੀ ਹਜ਼ਾਰ ਅੱਠ ਸੌ ਪਚਾਸੀ। ਤਾਂ ਆਹ ਰਕਮ ਵੱਡੀ ਆ ਬਵੰਜਾ ਹਜ਼ਾਰ ਅੱਠ ਸੌ ਅਠੱਤੀ ਵਾਲੀ। ਇਧਰਲੇ ਪਾਸੇ ਐਰੋ ਦਾ ਮੂੰਹ ਖੁੱਲ੍ਹਾ ਲਾ ਦੇਵਾਂਗੇ। ਤਾਂ ਬੇਟਾ ਆਹ ਦੇਖੋ, ਇੱਥੇ ਵੀ ਤਿੰਨ ਬਾਅਦ ਕੋਮਾ, ਇਹ ਬਣ ਗਈ ਬੇਟਾ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ। ਇੱਥੇ ਵੀ ਬੇਟਾ ਤਿੰਨ ਬਾਅਦ ਕੋਮਾ, ਫਿਰ ਦੋ ਬਾਅਦ ਕੋਮਾ। ਇਹ ਆਪਾਂ ਰਕਮ ਪੜ੍ਹਦੇ ਹਾਂ, ਇਹ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਆ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਇਹ ਇੱਕ ਲੱਖ ਆ। ਤਾਂ ਨੜਿਨਵੇਂ ਹਜ਼ਾਰ ਨਾਲੋਂ ਤਾਂ ਇੱਕ ਲੱਖ ਵੱਡੀ ਹੋ ਗਈ ਨਾ, ਆਹ ਰਕਮ ਵੱਡੀ ਹੋ ਗਈ। ਇੱਧਰਲੇ ਪਾਸੇ ਐਰੋ ਦਾ ਮੂੰਹ ਖੁੱਲ੍ਹਾ ਛੱਡਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ ਇੱਕ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਪਾਂ ਆ ਗਏ ਸਵਾਲ ਨੰਬਰ ਦੋ ਦੇ ਉੱਤੇ ਇਸੇ ਦੇ, ਠੀਕ ਹੈ। ਤਾਂ ਸਵਾਲ ਨੰਬਰ ਦੋ ਦੇ ਵਿੱਚ ਕਹਿੰਦਾ ਪਿਆ, ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਸਭ ਤੋਂ ਵੱਡੀ ਸੰਖਿਆ ਲਿਖੋ। ਮੈਂ ਤੁਹਾਨੂੰ ਦੱਸਿਆ ਸੀ ਬੇਟਾ, ਤਿੰਨ ਤਿੰਨ ਤੋਂ ਬਾਅਦ ਕੌਮੇ ਲਾਈ ਚੱਲੋ, ਫਿਰ ਲਿਖਣੀ ਸੌਖੀ ਹੁੰਦੀ ਹੈ। ਇਹ ਵੀ ਤਿੰਨ ਬਾਅਦ ਕੌਮਾ ਇਹ ਬੇਟਾ ਆਪਾਂ ਪੜ੍ਹਦੇ ਹਾਂ ਅੱਠ ਹਜ਼ਾਰ ਇੱਕ ਸੌ ਬਹੱਤਰ, ਆ ਆ ਦੋ ਹਜ਼ਾਰ ਆ ਤਾਂ ਆਉਣੀ ਨਹੀਂ ਨਾ, ਦੋ ਹਜ਼ਾਰ ਪੰਜ ਸੌ ਅਠੱਤਰ ਇਹ ਨਹੀਂ ਆਉਣੀ। ਅੱਠ ਹਜ਼ਾਰ ਇੱਕ ਸੌ ਸਤਾਈ ਆ, ਆ ਅੱਠ ਹਜ਼ਾਰ ਸੱਤ ਸੌ ਅਠਾਈ ਆ, ਆ ਅੱਠ ਹਜ਼ਾਰ ਪੰਜ ਸੌ ਸਤਾਈ ਆ। ਤਾਂ ਬੇਟਾ ਆਹ ਰਕਮ ਨੂੰ ਧਿਆਨ ਦੇ ਨਾਲ ਦੇਖੋ, ਆਹ ਰਕਮ ਸਭ ਤੋਂ ਵੱਡੀ ਹੈ ਇਹਨਾਂ ਰਕਮਾਂ ਦੇ ਵਿੱਚੋਂ, ਤਾਂ ਇਹਨੂੰ ਆਪਾਂ ਲਿਖ ਦਾਂਗੇ ਅੱਠ ਹਜ਼ਾਰ ਸੱਤ ਸੌ ਅਠਾਈ, ਠੀਕ ਹੈ ਬੇਟਾ। ਇਸੇ ਤਰ੍ਹਾਂ ਹੀ ਆਹ ਵੀ ਰਕਮਾਂ ਧਿਆਨ ਦੇ ਨਾਲ ਪੜ੍ਹਨੀਆਂ ਆ। ਤਿੰਨ ਬਾਅਦ ਕੌਮਾ, ਆ ਵੀ ਤਿੰਨ ਬਾਅਦ ਕੌਮਾ ਲਾ ਦਿਓ, ਪੜ੍ਹਨੀ ਸੌਖੀ ਹੋ ਜਾਂਦੀ ਹੈ। ਆ ਵੀ ਤਿੰਨ ਬਾਅਦ, ਇਹ ਬਣ ਗਈ ਸੱਠ ਹਜ਼ਾਰ ਸੱਠ, ਆਹ ਬਣ ਗਈ ਬੇਟਾ ਛਿਆਹਠ ਹਜ਼ਾਰ ਛੇ, ਆ ਸੱਠ ਹਜ਼ਾਰ ਛੇ ਸੌ, ਛਿਆਹਠ ਹਜ਼ਾਰ ਛੇ ਸੌ ਸੱਠ, ਤਾਂ ਸੱਠ ਹਜ਼ਾਰ ਛੇ ਆ ਬੇਟਾ ਛਿਆਹਠ ਹਜ਼ਾਰ ਛੇ ਸੌ ਸੱਠ। ਆਹ ਸਭ ਤੋਂ ਵੱਡੀ ਰਕਮ ਹੈ। ਜਦੋਂ ਅਸੀਂ ਪੜ੍ਹਦੇ ਹਾਂ ਇਹਨੂੰ ਗੋਲਾ ਲਾ ਕੇ, ਤਾਂ ਇਹ ਬਣ ਗਈ ਛਿਆਹਠ ਹਜ਼ਾਰ ਛੇ ਸੌ ਸੱਠ। ਇਹ ਉੱਤਰ ਆ ਗਿਆ ਸਾਡਾ, ਸਭ ਤੋਂ ਵੱਡੀ ਰਕਮ ਹੈ। ਇਸੇ ਤਰ੍ਹਾਂ ਹੀ ਬੇਟਾ ਅਗਲੀ ਰਕਮ ਅਠਵੰਜਾ ਹਜ਼ਾਰ ਇਕੱਤੀ, ਤੇਰ੍ਹਾਂ ਹਜ਼ਾਰ ਦੋ ਸੌ ਅਠਵੰਜਾ, ਪੈਂਤੀ ਹਜ਼ਾਰ ਇੱਕ ਸੌ ਪਚਾਸੀ, ਇਕਿਆਸੀ ਹਜ਼ਾਰ ਇੱਕ ਸੌ ਪੈਂਤੀ, ਛਿਆਸੀ ਹਜ਼ਾਰ ਤਿੰਨ ਸੌ ਗਿਆਰਾਂ। ਤਾਂ ਆਹ ਬੇਟਾ ਛਿਆਸੀ ਹਜ਼ਾਰ ਤਿੰਨ ਸੌ ਗਿਆਰਾਂ ਸਭ ਤੋਂ ਵੱਡੀ ਹੈ, ਇਹਨੂੰ ਐ ਦੇ ਉੱਤਰ ਲਿਖ ਦਾਂਗੇ ਛਿਆਸੀ ਹਜ਼ਾਰ ਤਿੰਨ ਸੌ ਗਿਆਰਾਂ। ਅੱਗੇ ਬੇਟਾ ਆ ਗਿਆ ਸੰਤਾਲੀ ਚਾਰ ਸੌ ਤਰਤਾਲੀ, ਤਿਹੱਤਰ ਚਾਰ ਸੌ ਚੌਂਤੀ, ਚੁਤਾਲੀ ਹਜ਼ਾਰ ਚਾਰ ਸੌ, ਚੁਹੱਤਰ ਹਜ਼ਾਰ ਚਾਰ ਸੌ ਸੈਂਤੀ ਅਤੇ ਚੌਂਤੀ ਹਜ਼ਾਰ ਚਾਰ ਸੌ ਚੁਹੱਤਰ। ਆਹ ਬੇਟਾ ਚੁਹੱਤਰ ਹਜ਼ਾਰ ਚਾਰ ਸੌ ਸੈਂਤੀ ਸਭ ਤੋਂ ਵੱਡੀ ਰਕਮ ਹੈ ਇਹਦੇ ਵਿੱਚ, ਚੁਹੱਤਰ ਹਜ਼ਾਰ ਚਾਰ ਸੌ ਸੈਂਤੀ। ਤਾਂ ਉਦੋਂ ਬਾਅਦ ਦੇ ਵਿੱਚ ਬੇਟਾ ਆਹ ਦੇਖ ਲਓ ਤੁਸੀਂ, ਅੱਠ ਅੱਠ ਸੌ ਬਹੱਤਰ, ਇਕੱਤੀ ਹਜ਼ਾਰ ਅੱਠ ਸੌ ਸਤਾਈ, ਇਕਵੰਜਾ, ਪੰਜ ਹਜ਼ਾਰ ਇੱਕ ਸੌ ਤਰਿਆਸੀ, ਇਕੱਤੀ ਹਜ਼ਾਰ ਸੱਤ ਸੌ ਪਝੱਤਰ, ਚਾਲੀ ਹਜ਼ਾਰ ਚਾਰ ਸੌ ਛੱਬੀ। ਆਹ ਬੇਟਾ ਸਭ ਤੋਂ ਵੱਡੀ ਰਕਮ ਆ ਗਈ, ਚਾਲੀ ਹਜ਼ਾਰ ਚਾਰ ਸੌ ਛੱਬੀ। ਠੀਕ ਆ ਬੇਟਾ, ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਦੋ ਇੱਕ ਪੁਆਇੰਟ ਤਿੰਨ ਅਭਿਆਸ ਦਾ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।